ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਦੇਖੋ ਖਲਾਰਾ ਪਾ ਕੇ ਬੈਠੇ ਆ, ਪੇਟੀਆਂ ਕੱਢੀਆਂ ਬਾਹਰ, ਧੁੱਪ ਲਵਾਈ ਪੇਟੀਆਂ ਨੂੰ। ਕਿੰਨਾ ਕੱਪੜਾ ਹਨਾ ਦਾਜ, ਪੇਟੀਆਂ ਨੂੰ ਧੁੱਪ ਲਵਾ ਰਹੇ, ਨਾਲੇ ਨਾਲੇ ਕੱਢ ਰਹੇ ਸਮਾਨ ਸਾਰਾ। ਧੁੱਪ ਦਾ ਲਾਲਚ, ਜਦੋਂ ਆਈਦਾ ਸਾਲ ਦੋ ਸਾਲਾਂ ਬਾਅਦ, ਉਦੋਂ ਫਿਰ ਹੁੰਦਾ ਕਿ ਧੁੱਪ ਲਵਾਈਏ ਕੱਪੜਿਆਂ ਨੂੰ, ਤੇ ਨਹੀਂ ਤੇ ਪੇਟੀਆਂ 'ਚ ਬੰਦ ਪਏ ਰਹਿੰਦੇ। ਇਹਦੇ ਵੀ ਤਹਿ ਲਾ ਦੇ ਜਸਪ੍ਰੀਤ। ਬਹੁਤ ਜ਼ਿਆਦਾ ਖਲਾਰਾ ਏ, ਹੌਲੀ ਹੌਲੀ ਸਮੇਟਾਂਗੇ, ਪਰ ਇਹ ਵੀ ਜ਼ਰੂਰੀ ਆ ਕੰਮ ਕਰਨੇ। ਨਾ ਧੁੱਪ ਲਵਾਈਏ ਤਾਂ ਫਿਰ ਬਿਸਤਰੇ ਕੱਪੜੇ ਪਏ ਖਰਾਬ ਹੋ ਜਾਂਦੇ ਆ। ਇਹ ਹੈਗਾ ਜੀ ਮੇਰੇ ਵਿਆਹ ਦਾ ਦਾਜ। ਦੇਖੋ ਮਾਂ ਨੇ ਕਿੰਨੇ ਰੀਝਾਂ ਨਾਲ ਬਣਾ ਬਣਾ ਕੇ ਦਿੱਤਾ। ਘਰ ਦੇ ਇਹੋ ਜਿਹੇ ਪਹਿਲਾਂ ਪਹਿਲੇ ਜ਼ਮਾਨਿਆਂ ਦੇ ਵਿੱਚ ਨਾ ਘਰ ਦਾ ਕੱਤ ਕੇ ਸੂਤ ਪਰਮਜੀਤ ਤੇ ਮਾਸੀ ਦੇ ਖੱਡੀ ਲੱਗੀ ਹੁੰਦੀ ਸੀ। ਬੀਬੀ ਨੇ ਕੱਤੀ ਜਾਣਾ, ਮਾਸੀ ਨੇ ਬਣਾਈ ਜਾਣੇ। ਸਾਡੇ ਸਾਰਿਆਂ ਦੇ ਉੱਥੇ ਬਣਾਏ ਸੀ।
ਛੋਟੀ ਮਾਸੀ ਨੇ?
ਵੱਡੀ ਮਾਸੀ ਜਿਹੜੀ ਬੀਬੀ ਤੋਂ ਵੱਡੀ ਸੀ, ਜਿਹੜੀ ਉਧਰ ਭਗਤੇ ਵਾਲੀ, ਭਾਈ ਭਗਤੇ ਵਾਲੀ।
ਅੱਛਾ।
ਤੇ ਵੇਖੋ ਦਰੀਆਂ ਕਿੱਡੇ ਰੀਝਾਂ ਦੇ ਨਾਲ ਬਣਾਈਆਂ ਚੀਜ਼ਾਂ।
ਵੇਖ ਲਾ ਕਿੱਡਾ ਸੋਹਣਾ ਸੂਤ ਕੱਤਿਆ ਪਿਆ।
ਹਾਂ, ਕੱਤਿਆ ਸੂਤ ਤੇ ਠਕਾਏ ਹੋਏ ਚੰਦੇ ਰਜਾਈਆਂ ਦੇ, ਗਦੈਲੇ ਆ ਹੱਥਾਂ ਦੇ ਕੱਢੇ ਹੋਏ ਸਾਰਾ ਕੁਛ, ਸੋਫਿਆਂ ਦੀਆਂ ਗੱਦੀਆਂ, ਟੇਬਲ ਕੁਰਸੀਆਂ ਦੀਆਂ। ਵੀਰੇ ਹੁਣੀ ਕਈ ਵਾਰੀ ਹੱਸਦੇ ਹੁੰਦੇ ਆ, ਕਹਿੰਦੇ ਉਦੋਂ ਅਕਲ ਜੀ ਨਹੀਂ ਹੁੰਦੀ ਸੀਗੀ, ਉਦੋਂ ਐ ਹੁੰਦਾ ਸੀਗਾ ਵੀ ਦਾਜ ਦੇਣਾ ਦਾਜ ਦੇਣਾ ਹਨਾ, ਤੇ ਵੀ ਨਹੀਂ ਉਹੀ ਪੈਸਾ ਬੰਦਾ ਜਮ੍ਹਾਂ ਕਰਾਉਂਦਾ ਤੇ ਉਹੀ ਹੁਣ ਨੂੰ ਕਿੰਨੇ ਦਾ ਕਿੰਨਾ।
ਦਾਜ ਦੇਣਾ। ਹਾਂ, ਉਹਨਾਂ ਹੁੰਦੇ ਪਏ ਥੋੜੇ ਥੋੜੇ ਜਿੰਨੇ ਕੁ ਹੁੰਦੇ ਸੀ ਉਹਨਾਂ ਖਾਦਾ ਹੱਥ ਪਾਲਾ ਮਾਰੀ ਜਾਂਦੀਆਂ।
ਹਾਂ, ਮਾਰੀ ਜਾਂਦੇ। ਤੀਹ ਸਾਲ ਹੋ ਗਏ ਵਿਆਹ ਨੂੰ। ਤੇ ਵੇਖੋ ਦਰੀਆਂ, ਦਰੀਆਂ ਆਹ ਬੀਬੀ ਦੇ ਹੱਥਾਂ ਦੀਆਂ ਦਰੀਆਂ। ਬੀਬੀ ਨੇ ਆਪਦੇ ਹੱਥਾਂ ਦੀ ਦਰੀ ਬੁਣ ਕੇ ਦਿੱਤੀ ਸੀ ਵਿਆਹ, ਆਪਦੇ ਵਿਆਹ ਦੀ, ਜਾਣੀ ਕਿ ਉਹਨਾਂ ਦੇ ਆਪਦੇ ਹੱਥਾਂ ਦੀ ਬੁਣੀ ਆ, ਆਪਦੇ ਵਿਆਹ ਦੀ ਦਰੀ ਇੱਕ ਮੈਨੂੰ ਵੀ ਦਿੱਤੀ ਸੀ।
ਅੱਛਾ।
ਦੇਖੋ ਉਦੋਂ ਪਹਿਲਾਂ ਜਾਲੀਆਂ ਕਿਵੇਂ ਬੰਨ੍ਹਦੇ ਹੁੰਦੇ ਸੀ, ਤੇ ਹੁਣ ਜਦੋਂ ਪੂਰੇ ਹੋਏ ਆ ਉਦੋਂ ਪਹਿਲਾਂ ਖੇਸ ਆ ਵੀ ਘਰ ਦਾ ਖੇਸ ਆ, ਜਿਹਨੂੰ ਤੌਲੀਏ ਜੇ ਕਹਿ ਦਿੰਦੇ ਆ ਵੇ, ਆ ਵੀ ਬਹੁਤ ਭਾਰਾ ਖੇਸ ਆ।
ਅੱਛਾ।
ਤੇ ਦੋ ਭਤੀਜੀਆਂ ਦੇ ਦੋ ਜੋੜਾ ਜੋੜਾ, ਤੇ ਮੈਨੂੰ ਕਹਿੰਦੇ ਆ ਤੇਰਾ, ਤੇ ਉਹਨਾਂ ਭਤੀਜੀਆਂ ਵਾਸਤੇ ਰੱਖ ਲੈ, ਆਂਦੇ ਉਹਨਾਂ ਦੇ ਵਿਆਹ ਨੂੰ ਦੇਣੇ ਆ। ਉਹਨਾਂ ਨੂੰ ਐ ਸੀ ਵੀ ਮੈਂ ਠੀਕ ਹੋ ਜਾਊਂਗੀ, ਤੇ ਉਹਨਾਂ ਦੇ ਵਿਆਹ ਨੂੰ ਦੇਣੇ ਆ ਕਹਿੰਦੇ ਮੈਂ।
ਹਾਂ, ਕਿੰਨੇ ਕਿੰਨਾ ਤੱਕ ਰਾਤ ਤੱਕ
ਹਾਂ, ਆਸ ਰੱਖਦਾ। ਵੇਖੋ ਕਰੋਸ਼ੀਏ ਨਾਲ ਬੁਣਿਆ ਹੋਇਆ, ਕਰੋਸ਼ੀਏ ਨਾਲ ਸਾਰਾ ਸਮਾਨ ਆ। ਪੱਖੇ ਦਾ ਕਵਰ ਆ। ਕਿੰਨਾ ਮੱਥਾ ਮਾਰਦੇ ਸੀ ਲੋਕ ਉਦੋਂ।
ਥੱਲੇ ਜੇ ਪਿਆ ਸੀ ਉਦਣ।
ਪੱਖੀਆਂ ਬੀਬੀ ਦੇ ਹੱਥ ਦੀਆਂ ਬਣਾਈਆਂ ਹੋਈਆਂ। ਬੀਬੀ ਨੂੰ ਖੁਦ ਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ, ਤੇ ਜਦੋਂ ਸਾਲ ਦੋ ਸਾਲਾਂ ਬਾਅਦ ਆਈਦਾ ਉਦੋਂ ਪੇਟੀਆਂ ਨੂੰ ਧੁੱਪ ਲਵਾਈ ਦੀ ਆ।
ਆਹ ਹੱਥਾਂ ਦੀਆਂ ਕੱਢੀਆਂ ਹੋਈਆਂ ਚਾਦਰਾਂ। ਹੁਣ ਨਹੀਂ ਕੋਈ ਕੱਢਦਾ ਕਢਾਉਂਦਾ, ਹੁਣ ਤਾਂ ਰਿਵਾਜ ਹੀ ਹੈ ਨਹੀਂ ਗਾ ਇਹੋ ਜਿਹਾ। ਹੁਣ ਤੇ ਬਸ ਬਾਜ਼ਾਰੋਂ ਲਿਆਓ ਚੀਜ਼। ਕਿੰਨਾ ਮੱਥਾ ਮਾਰਦੇ ਹੁੰਦੇ ਸੀਗੇ।
ਸਵੇਰੋਂ ਸ਼ਾਮ ਨੂੰ ਦਾਜ ਬਣਾ ਲਓ।
ਹਾਂ, ਆ ਸਾਰੀਆਂ ਆਪਦੇ ਘਰ ਦੀਆਂ ਕੱਤ ਕੱਤ ਕੇ ਛਪਾ ਛਪਾ ਕੇ ਵੇਖ ਬਣਾਏ ਹੋਏ ਆ।
ਆ ਬੀਬੀ ਨੇ ਇਹੋ ਜਿਹੀਆਂ ਬਾਰਾਂ ਤਲਾਈਆਂ ਬਣਾ ਕੇ ਰੱਖੀਆਂ ਸੀ ਤੇ ਚੂਹੀ ਵੜ ਗਈ ਤੇ ਵਿੱਚ ਟੁੱਟ ਗਿਆ ਸੰਦੂਕ ਦੇ, ਤੇ ਬੜੀ ਪਰੇਸ਼ਾਨ ਹੋਈ ਰਹੀ।
ਅੱਛਾ। ਆਏ। ਅੱਛਾ, ਇੱਧਰ ਸਾਡੀ ਭੈਣ ਰੋਟੀ ਖਾਈ ਜਾਂਦੀ, ਪਰਮਜੀਤ ਕੌਰ।
ਸਾਫ਼ ਕੀਤਾ।
ਜੀਆਂ ਨਾਲ ਰੌਣਕਾਂ, ਪਰ ਹਨਾ ਜਿੰਨੇ ਜੀ ਜਿੰਨੇ ਆ ਓਨੇ ਤਾ। ਵੱਡੇ ਘਰਾਂ ਦੇ ਖਲਾਰੇ ਵੀ ਵੱਡੇ ਆ। ਸਾਰੇ ਘਰ ਦੇ ਖੇਸ ਬੁਣੇ ਹੋਏ ਆ। ਹਾਂ, ਸਾਰੇ ਮੇਰੇ ਵਿਆਹ ਦੇ ਜਿੰਨੇ ਖੇਸ ਆ ਸਾਰੇ ਘਰ ਦੇ ਆ। ਮਾਸੀ ਦੇ ਘਰੇ ਖੱਡੀ ਲੱਗੀ ਸੀ ਨਾ, ਬੀਬੀ ਨੇ ਕੱਤੀ ਜਾਣਾ ਤੇ ਮਾਸੀ ਨੇ ਸਾਡੇ ਸਾਰਿਆਂ ਦੇ ਬਣਾਏ ਸੀ। ਹਾਂ, ਮਿਹਨਤ।
ਕਿੰਨੀ ਮਿਹਨਤ ਵੇਲਾ ਕੀਤੀ ਹੈ।
ਹਾਂ, ਤੇ ਆਹ ਵੇਲਾ ਮੈਨੂੰ ਕਹਿੰਦੀ ਵੀ ਆਪਦਾ ਖੇਸ ਲੈ ਜਾ ਤੇ ਮੇਰੀਆਂ ਪੋਤੀਆਂ ਦੇ ਧੁੱਪ ਲਵਾ ਕੇ ਰੱਖ ਦੇ। ਹਾਂ, ਪਰ ਐ ਨਹੀਂ ਪਤਾ ਸੀਗਾ ਵੀ ਤੂੰ ਤਾਂ ਕਿਸੇ ਦਾ ਵੇਖਣਾ ਹੀ ਨਹੀਂ। ਇੱਕ ਪੋਤੇ ਦਾ ਵਿਆਹ ਵੇਖਿਆ ਬਸ। ਰੱਬ ਨੂੰ ਵੀ ਕਾਹਲੀਆਂ ਪੈ ਜਾਂਦੀਆਂ। ਬਹੁਤ ਦਾਜ। ਜਸਪ੍ਰੀਤ ਹੁਣਾਂ ਦੇ ਕੋਟ ਰਿੰਗ ਸਰਮਣੀ ਦੀ, ਜਸਪ੍ਰੀਤ ਹੁਣਾਂ ਦੇ ਰਿੰਗ ਸਰਮਣੀ ਦੀ ਐਲਬਮ। ਕੁੜੀ ਆਪਦੀਆਂ ਯਾਦਾਂ ਤਾਜ਼ੀਆਂ ਕਰ ਰਹੀ ਆ।
ਹੋਰ ਵੇਖ ਲੈਣ ਦੇ ਚੱਲ।
ਹਾਂ, ਆਹ ਵੀ ਸੂਟ ਬਹੁਤ ਸੋਹਣਾ ਆਹ ਬੀਬੀ ਦੀਆਂ ਉਹ।
ਨਹੀਂ, ਇਹ ਅਨਸਟਿਚ ਸਟਿਚ ਹੋਈਆਂ ਤੁਹਾਡੀਆਂ ਹੀ ਆ।
ਹਾਂ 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 ਆਉਣ ਲੱਗ ਆ ਨਾ। ਬਹੁਤ ਖਲਾਰਾ ਅੱਜ, ਧੁੱਪ ਬੜੀ। ਵਿਆਹ ਦੀਆਂ ਪੇਟੀਆਂ ਬਹੁਤ ਭਾਰੀਆਂ, ਜੇ ਕਿਸੇ ਨੇ ਬਣਵਾਉਣੀਆਂ ਹੋਣ ਤਾਂ ਮਲੇਰਕੋਟਲੇ ਬਣਦੀਆਂ ਇਹ ਪੇਟੀਆਂ, ਤੇ ਜੇ ਕਿਸੇ ਨੇ ਡਰੈਸ ਲੈਣਾ ਹੋਵੇ ਉਹ ਵੀ ਦੇ ਦਾਂਗੇ। ਇਹਨਾਂ ਨੂੰ ਤੀਹ ਸਾਲ ਹੋ ਗਏ ਬਣੀਆਂ ਨੂੰ, ਟਸ ਤੋਂ ਮਸ ਨਹੀਂ ਹੋਈਆਂ, ਬਹੁਤ ਸੋਹਣੀਆਂ ਪਈਆਂ। ਜੇ ਕਿਸੇ ਨੇ ਬਣਵਾਉਣੀਆਂ ਹੋਣ ਅਲਮਾਰੀਆਂ ਪੇਟੀਆਂ ਤਾਂ ਮਲੇਰਕੋਟਲੇ ਤੋਂ ਮਿਲ ਸਕਦੀਆਂ।
ਹਰਪਾਲ, ਤੇਰੀ ਫੋਟੋ ਵਿਖਾਵਾਂ?
ਤੁਸੀਂ ਸਾਈ 'ਤੇ ਵੀ ਬਣਵਾ ਸਕਦੇ ਹੋ, ਡਰੈਸ ਵੀ ਦੇਵਾਂਗੇ।
ਅੱਜ ਤੇਰੀ ਫੋਟੋ ਹੀ ਆ।
ਜੇ ਕਿਸੇ ਨੂੰ ਚਾਹੀਦੀਆਂ ਬਣਵਾਉਣੀਆਂ ਤਾਂ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਹਾਂ, ਕਮੈਂਟ ਦੇ ਵਿੱਚ ਤੁਸੀਂ ਸਾਥੋਂ ਪੁੱਛ ਸਕਦੇ ਹੋ, ਡਰੈਸ ਦੇ ਦਿਆਂਗੇ।
ਇੱਧਰ ਇੱਧਰ ਫੋਟੋ।
ਧੁੱਪ ਦਾ ਲਾਲਚ ਕਰੀਦਾ। ਉੱਪਰ ਵੀ ਪਾਏ ਪਏ ਸੁੱਕਣੇ ਕੱਪੜੇ, ਇੱਧਰ ਵੀ।
ਇਹਨਾਂ ਦੀਆਂ ਫੋਟੋਆਂ ਮੈਨੂੰ ਬਹੁਤ।
ਹੁਣ ਵੀ ਉਵੇਂ ਦਾ ਉਵੇਂ ਹੀ ਆ ਘਰ ਸਾਰਾ ਆਪਣਾ।
ਹਰਪਾਲ ਵੇਖੋ, ਰਵਿੰਦਰ।
ਉਦੋਂ ਤਾਜ਼ਾ ਤਾਜ਼ਾ ਰੰਗ ਹੋਇਆ ਸੀ ਨਾ ਘਰ ਨੂੰ।
ਆਹ ਕੌਣ ਆ ਕੌਣ?
ਹੁਣ ਕਰਾਵਾਂਗੇ ਠਹਿਰ ਕੇ।
ਸਿੰਦਰ ਜੀਤੇ ਦਾ।
ਪੰਜ ਲੱਖ ਰੁਪਈਆ ਚਾਹੀਦਾ ਘਰ ਦੇ ਰੰਗ ਕਰਾਉਣ ਨੂੰ।
ਹੂੰ।
ਤੇ ਰਿੰਗ ਸਰਮਣੀ ਦੀਆਂ ਮਨਪ੍ਰੀਤ ਹੁਣਾਂ ਦੇ।
ਵੇਖਣਾ ਵਿਚੋਲਾ ਟੋਕਰੀ ਲੈ ਕੇ।
ਹੂੰ ਵਿਚੋਲਾ ਖੜਾ
ਇਹਨੂੰ
ਹੱਸੀ
ਟੋਕਰੀ ਲੈ ਕੇ।
ਜਾਣਦੀ, ਇਹਨੂੰ ਜਾਣਦੀ?
ਜਾਂਦੀ ਆ ਲਵਪ੍ਰੀਤ
ਲਵਪ੍ਰੀਤ ਵੇਖੀ।
ਮੁੰਡਾ ਜਿਹਾ।
ਵੇਖੋ। ਹਾਂ, ਉਦੋਂ ਲਵਪ੍ਰੀਤ ਦਾ ਰਿਜ਼ਲਟ ਆ ਗਿਆ ਸੀ ਥੋੜੇ ਦਿਨ ਬਾਅਦ।
ਹਾਂ, ਇਹ ਕਿੱਦਾਂ ਦੀ ਸ਼ਕਲ ਬਣ ਗਈ ਹਨਾ ਆ ਕੇ, ਕਾਲੇ ਸ਼ਾਹ ਧੁੱਪੇ ਛਾਵੇਂ ਫਿਰ ਫਿਰ ਕੇ।
ਨਾਨੀ ਦੇ ਹਰਪਾਲ, ਫੋਟੋ ਖਿੱਚੀ।
ਪਤਾ ਨਹੀਂ ਜਾਮਣ ਤੇ ਬੈਠਾ ਕਾਂ ਬੋਲ ਰਿਹਾ। ਬਹੁਤ ਟਾਈਮ ਬਾਅਦ ਆਪਾਂ ਕਾਂ ਬੋਲਦਾ ਸੁਣਿਆ ਅੱਜ। ਪਹਿਲੇ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ ਵੀ ਕਾਂ ਬੋਲਦਾ ਤੇ ਪ੍ਰਾਹੁਣਾ ਆਊਗਾ ਹਨਾ। ਹੁਣ ਤੇ ਇਹ ਕੰਮ ਖਤਮ ਹੀ ਹੋ ਗਏ, ਫੋਨਾਂ ਤੇ ਸਾਰਾ ਕੁਛ। ਪ੍ਰਾਹੁਣੇ ਤਾਂ ਪਹਿਲਾਂ ਹੀ ਦੱਸ ਦਿੰਦੇ ਆ ਦੋ ਦਿਨ ਵੀ ਅਸੀਂ ਆਉਣਾ, ਆਵੇ ਕਾਂ ਬੋਲਦਾ ਸੁਣਦਾ।
ਮਿਸਤਰੀ ਹਜੇ ਆਪਣਾ ਛੁੱਟੀ ਤੇ ਆ ਦੋ ਦਿਨ। ਲੈਂਟਰ ਖੁੱਲੂਗਾ ਦਸਾਂ ਦਿਨਾਂ ਤੱਕ। ਐਲਬੰਬ ਵੇਲੋ ਹੈ ਨਾ, ਗੁਰਦੁਆਰਾ ਕਿੱਡਾ ਸੋਹਣਾ ਲੱਗ ਰਿਹਾ ਆਪਣੇ ਪਿੰਡ ਵਾਲਾ।
ਅਕਲਬੀਰ ਭਾਜੀ ਉਵੇਂ ਦਾ ਉਵੇਂ ਹੀ ਆ ਹਜੇ।